ओके okay, जी ਇਸ ਦੀ ਸ਼ੁਰੂ ਕੀ ਹਾਜ਼ਰੀ ਗੁਰੂ ਮਹਾਰਾਜ ਦੇ ਚਰਨਾਂ ਉਦੇ ਚ ਰਿਸ਼ਤੇ ਅੰਦਾਲ ਰਿਸ਼ਤਿਆਂ ਦੀ ਐਮੀ ਗੱਲ ਸੋ ਉਸ ਮਾਹੌਲ ਚ ਚੱਲ ਰਿਹਾ ਜੀ ਜਿਸ ਮਾਹੌਲ ਨੂੰ ਵੇਖਣ ਤੋਂ ਤਰਸਦੇ ਸੀ ਕਾਫੀ ਫਾਸਟ ਕਾਫੀ బిਜੀ ਇਨਸਾਨ ਦੀ ਜ਼ਿੰਦਗੀ ਹੋਗੀ ਕਿਸੇ ਕੋਲ ਇਹ ਮਾ ਟਾਈਮ ਨਹੀਂ ਕਿ ਅਸੀਂ ਰਣ ਕੇ ਬੈਠ ਸਕੀਏ ਪਰ ਇਹ ਪੰਜਾਬੀਆਂ ਦੇ ਹਿੱਸੇ ਆਇਆ ਕਿ ਸਾਨੂੰ ਜਦ ਵੀ ਕੋਈ ਖੁਸ਼ੀ ਮਿਲਦੀ ਹੈ ਤੇ ਅਸੀਂ ਰਲ ਕੇ ਉਸ ਨੂੰ ਜਿਹਦਾ ਇਜ਼ਹਾਰ ਕਰਦੇ ਹਾਂ ਸਾਰੇ ਦੋਸਤ ਮਿੱਤਰ ਯਾਰ ਬਲੀ ਰਿਸ਼ਤੇਦਾਰ ਤੇ ਵਿਚਾਰੇ ਵਾਲੇ ਔਰ ਜਿਹਨੇ ਵੀ ਸਾਡੇ ਰਿਲੇਸ਼ਨਸ਼ਿਪ ਵਾਲੇ ਬੰਦੇ ਨੇ ਸਾਰਿਆਂ ਨੂੰ ਬੁਲਾ ਕੇ ਰਾਜ ਦੇ ਘਰ ਦੇ ਪੰਗੜੇ ਪਾ ਕੇ ਇਸ ਨੂੰ ਇਜ਼ਹਾਰ ਕਰਦੇ ਨੇ ਪੰਜਾਬੀ ਨਿੱਕੀ ਜਿੰਨੀ ਖੁਸ਼ੀ ਦਾ ਵੱਡਾ ਸਾਰਾ ਜਸ਼ਨ ਮਨਾ ਲਏਗੇ ਔਰ ਅੱਜ ਦੀ ਖੁਸ਼ੀ ਵੱਡੀ ਹੈ ਸਜਸ਼ਨ ਵੀ ਵੱਡਾ ਸਾਰਾ ਹੋਣਾ ਚਾਹੀਦਾ ਹੈ ਜੀ ਸਪੂਰਾ ਦਿਨ ਤੁਸੀਂ ਆਪਣੇ ਪਿਆਰੇ ਜੇ ਬੈਨਰ ਦੇ ਨਾਲ ਬਣੇ ਰਹਿਣਾ ਔਰ ਇਹਨਾਂ ਖੁਸ਼ੀਆਂ ਹਮਨਦਰੇਣਾ ਕਿਤੇ ਨਹੀਂ ਕਿ ਖੁਸ਼ੀ ਨਿੱਕੀ ਹੋਵੇ ਜਾਂ ਵੱਡੀ ਹੋਵੇ ਟੋਲ ਦੀ ਸਾਹ ਤੇ ਪਗੜਾ ਪਹਿਣਾ ਪੈਣਾ ਹੁੰਦਾ ਹੈ ਸਭ ਦੀ ਖੁਸ਼ੀਆਂ ਦੇ ਲਈ ਜਦੋਂ ਆਈ ਉਤੇ ਹੋ ਗਏ ਨੇ ਪੰਜਾਬੀ ਉਹ ਦੁਨੀਆ ਚਾਹੁੰਦੇ ਨੇ ਜਿਸ ਤਰ੍ਹਾਂ ਦੀ ਗੱਲ ਪੰਜਾਬੀਆਂ ਦੀ ਅਣਖ ਆਪ ਨੂੰ ਟੌਰ ਦੀ ਗੱਲ ਜਿਵੇਂ ਇਹ ਜੀ ਦੀ ਗੱਲ ਪੰਜਾਬੀਆਂ ਦੇ ਪੰਨੇ ਦੀ ਗੱਲ ਵੱਡੀ ਆਪਣੀ ਗੱਲ ਤੁਹਾਡੀ ਹਾਜ਼ਰੀ ਚ ਗਿੱਲ ਬ੍ਰਿੰਦਰ ਐਂਟਰਟੇਨਮੈਂਟ ਲਾਈਟ ਚੌਕ ਅੰਮ੍ਰਿਤਸਰ ਦੇ 60 ਮਿੰਟਾਂ ਦੀ ਕਵਰ ਜੀ ਰਹਿ ਗਏ ਨਾ ਪਿੱਛੇ ਅੱਗੇ ਕਰ ਲਓ ਪਰਸ਼ੋਦਾਂ ਦੇ ਕਰਦੇ ਗੁਆੜੀ ਜਿੱਦ ਨੂੰ ਕਵੀ ਦੇ ਪੁਰਾਣੇ ਦਾ ਟੁਕੜਾ ਅਸੀਂ ਆਪਣੇ ਕਦੇ ਬੁੜਪੁਰ ਪਰਸਪਰ ਆਤਮਾ ਦੇ ਰੰਗਾਂ ਦੇ ਵਿੱਚੋਂ ਬੜਾ ਹੀ ਪਿਆਰਾ ਜਿਹਾ ਰੰਗ ਖੁਸ਼ੀਆਂ ਖੱਡਿਆਂ ਦਾ ਰੰਗ ਚਾਹਾਂ ਮਲਾਰਾਂ ਦਾ ਰੰਗ ਜਿਹੜਾ ਅੱਜ ਮਾਣਨ ਦੀ ਸਾਰੇ ਇਕੱਠੇ ਹੋਏ ਆਣ ਰਲ ਕੇ ਬੈਠੇ ਆਂ ਪੈਣ ਭਾਈ ਰਿਸ਼ਤੇਦਾਰ ਅਜੀਜ਼ ਦੂਰੋਂ ਨੇੜੋਂ ਬੁਲਾਏ ਗਏ ਦੋਸਤ ਮਿੱਤਰ ਪਰ ਸ਼ਰੀਕੇ ਭਾਈਚਾਰੇ ਵਾਲੇ ਉਸ ਪਰਮਾਤਮਾ ਤੇ ਰਹਿਮਤ ਦਾ ਸਦਕਾਰ ਜਿੱਥੇ ਸਡੇ ਉੱਥੇ ਤੁਹਾਡੀ ਹਾਜ਼ਰੀ ਇਸ ਖੁਸ਼ੀ ਨੂੰ ਹੋਰ ਵੀ ਚਾਰ ਚੰਨ ਲਾਉਂਦੀ ਔਰ ਤੁਹਾਡੀ ਖੁਸ਼ੀ ਨੂੰ ਦੁੱਗਣਾ ਛੋੜਾ ਕਰਦੀ ਅਸੀਂ ਸਾਡੇ ਰੂਪ ਵਿੱਚ ਤੁਹਾਡੇ ਜਾਣਿਆ ਪਹਿਚਾਣਿਆ ਤੁਹਾਡੇ ਨਾਲ ਦਾ ਮਾਣ ਦੁਨੀਆ ਦੇ ਬੇਹਦ ਹੀ ਸ਼ਰੂਪਾਂ ਦੇ ਵਿੱਚ ਬੜਾ ਹੀ ਮਿਆਰ ਅਜ ਗਿਲ ਪ੍ਰੋਗਰਾਮ ਡੀਜੇ ਲਾਈਵ ਸ਼ੋਅ ਦੇ ਵਿੱਚ ਤੁਹਾਡੀ ਚਾਹੀਦੀ ਹੈ ਉਹ ਖੂਬਸੂਰਤ ਕਲਾਕਾਰ ਜਿਹਦੇ ਹੱਥ ਜੋੜ ਕੇ ਕਿ ਵਧੀਆ ਟੰਗ ਦੇ ਨਾਲ ਸਾਡੇ ਨਾਲ ਕੰਪਰੋਮਾਈਜ਼ ਕਰਨਾ ਇਸ ਟੰਗ ਦੇ ਨਾਲ ਸਾਡਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਜਦੋਂ ਵੀ ਮਿਲਿਆ ਹੱਸ ਕੇ ਮਿਲਿਆ ਨਜ਼ਰਾਂ ਮਿਲਾ ਕੇ ਮਿਲਿਆ ਐਦਾਂ ਦਾ ਮਾਹੌਲ ਨਹੀਂ ਰੱਖਣਾ ਕਿ ਅੱਜ ਤੋਂ ਬਾਅਦ ਜਦ ਵੀ ਮਿਲਿਆ ਇੱਕ ਵਾਰੀ ਅਸੀਂ ਤੇ ਆ ਦੀ ਗੱਲ ਕਰਦੇ ਆ ਕਿ ਤੁਸੀਂ ਸਾਰੇ ਕਿਸੇ ਨਾ ਕਿਸੇ ਰਿਸ਼ਤੇ ਦੇ ਨਾਲ ਇੱਥੇ ਬੈਠੇ ਹੋ ਤੁਹਾਡਾ ਇਸ ਪਰਿਵਾਰ ਦੇ ਨਾਲ ਵੀ ਇੱਕ ਵਾਰ ਸੱਚੀਆਂ ਗੱਲਾਂ ਕੁਝ ਵਧੀਆ ਗੱਲਾਂ ਨਾਲ ਤੁਹਾਡੀ ਹਾਜ਼ਰੀ ਚ ਇਹਦੇ ਮਾਂ ਬਿਨਾ ਮਕਸਦ ਨਹੀਂ ਕਰਦਾ ਪੁੱਤ ਦੀ ਮਾਂ ਬਿਨਾ ਮਕਸਦ ਨਹੀਂ ਕਰਦਾ ਪੁੱਤ ਦੀ ਰੋਟੀ ਦਾ ਤੇ ਭੈਣਾ ਬਿਨ ਕੋਈ ਪਿਆਰਾ ਜਿਹਾ ਬੈਨਰ ਗਿਲ ਬ੍ਰਦਰ ਵਿੱਚ ਦਿਆ ਲੈ ਲਾਈ ਸਿ